ਪਿੱਤਾ, ਪੈਨਕ੍ਰੀਆਜ, ਲੀਵਰ, ਕਿਡਨੀਆਂ ਤੇ ਆਂਤੜੀਆਂ ਜਿਹੜੇ ਸਰੀਰ ਦੇ ਅੰਦਰਲੇ ਅੰਗ ਨੇ ਸੱਜਣੋ, ਉਹ ਗੱਲਾਂ ਕਰਦੇ ਨੇ। ਪਤਾ ਕੀ ਗੱਲਾਂ ਕਰਦੇ ਨੇ? ਜਦੋਂ ਆਪਾਂ ਪਸ਼ੂਆਂ ਵਾਂਗੂ ਡੱਕ ਲੈਂਦੇ ਆ। ਕਹਿੰਦਾ ਆ ਗਿਆ ਵਿਆਹ ਚਕਾਤੀ ਛਾਲ, ਕੋਈ ਵੀ ਪ੍ਰੋਗਰਾਮ ਆ ਗਿਆ, ਸੁਣੋ ਅੰਗਾਂ ਦਾ ਹੁੰਦਾ ਕੀ ਹਾਲ, ਹੋ ਗਈ ਮੱਠੀ ਮੱਠੀ ਚਾਲ, ਸਾਰੇ ਪੈ ਗਏ ਮੱਠੇ ਨੇ, ਡਿੱਗਦੇ ਅੱਗ ਸਵਾਹ ਜਦੋਂ ਅੰਦਰ ਗੱਲਾਂ ਕਰਦੇ ਇਕੱਠੇ ਨੇ। ਆ ਗਈ ਮਿੱਠੇ ਦੀ ਪਲੇਟ, ਕਰਤਾ ਲੀਵਰ ਦਾ ਕੰਮ ਟਾਈਟ, ਹੁੰਦੀ ਪਕੌੜਿਆਂ ਦੇ ਨਾਲ ਫਾਈਟ, ਅੰਦਰ ਉੱਠਦੀ ਨੇਰੀ ਨਹੀਂ, ਦਹੀਂ ਦਾਲ ਚੌਲ ਤੇ ਬੂੰਦੀ, ਡਿੱਗਦੀ ਆਈਸਕ੍ਰੀਮ ਸਟ੍ਰਾਬੇਰੀ ਨਹੀਂ। ਹੁਣ ਸੱਜਣੋ, ਜਿਹੜਾ ਲੀਵਰ ਆ, ਜਦੋਂ ਤੇ ਭਾਰ ਪੈ ਜਾਂਦਾ, ਉਦੋਂ ਲੋਕ ਡੱਕ ਲੈਂਦੇ ਨੇ ਪਸ਼ੂ ਵਾਂਗੂ, ਤਾਂ ਉਹ ਪਿੱਤੇ ਨੂੰ ਫੋਨ ਕਰਦਾ, ਪਿੱਤਾ ਉਹਦੀ ਸਹਾਇਤਾ ਕਰਦਾ। ਪਿੱਤਾ ਹੁੰਦਾ ਗਾਲ ਬਲੈਡਰ ਕਹਿੰਦੇ ਨੇ। ਲੀਵਰ ਹੋ ਗਿਆ ਪੈਰੋਂ ਭਾਰ, ਕਰਤੀ ਪਿੱਤੇ ਨੂੰ ਵੀ ਕਾਲ, ਡੋਂਗਾ ਮੀਟ ਦਾ ਰੋਟੀਆਂ ਚਾਰ, ਮੇਰਾ ਤਾਂ ਕਰਤਾ ਬੁਰਾ ਹਾਲ, ਆਈ ਬਾਈ ਬਣ ਕੇ ਓਏ। ਕਹਿੰਦਾ ਕਰਤਾ ਬਿਜੀ ਪਿੱਤੇ ਨੇ ਫੋਨ, ਬਹਾਨਾ ਮਾਰਿਆ ਘੜ ਕੇ ਓਏ। ਪਿੱਤੇ ਨੇ ਰਾਤ ਨੂੰ 10 ਵਜੇ ਫੋਨ ਕੱਟਦਾ, ਕਹਿੰਦਾ ਲੀਵਰ ਕਿੱਧਰੋਂ ਆ ਗਿਆ ਯਾਰ ਮੇਰੀ ਸਹਾਇਤਾ ਮੰਗਣ ਮੇਰੀ। ਕਹਿੰਦਾ ਮੈਂ ਤਾਂ ਰਾਤ ਦਾ ਬੜਾ ਤੰਗ ਓਏ, ਮਾਰੀ ਬੀਅਰ ਚ ਪਾ ਕੇ ਭੰਗ। ਇਹ ਪਿੱਤਾ ਉਹਨੂੰ ਕਹਿੰਦਾ ਲੀਵਰ ਨੂੰ, ਤੂੰ ਸਹਾਇਤਾ ਪੈਨਕ੍ਰੀਆਜ ਤੋਂ ਮੰਗ, ਮੈਂ ਤੇਰੀ ਦੁਖੀ ਕਹਾਣੀ ਤੋਂ, ਮਾਰਦੇ ਪੈਗ ਮਿਲਾ ਕੇ ਬੰਦੇ ਇੱਥੇ ਬਿਨਾਂ ਪਾਣੀ ਤੋਂ। ਕੀ ਕੰਮ ਆ? ਮਤਲਬ ਕਿ ਉਹ ਵੀ ਹਾਜ਼ਮ ਕਰਨ ਵਾਲੇ ਰਸ ਪੈਦਾ ਕਰਦਾ, ਲੀਵਰ ਦੀ ਸਹਾਇਤਾ ਕਰਦਾ। ਤੇ ਜੇ ਆਪਾਂ ਦੇਰ ਰਾਤ ਨੂੰ ਖਾਣੇ ਖਾਂਦੇ ਹਾਂ 11-12 ਵਜੇ ਉੱਠ ਉੱਠ, ਤਾਂ ਪੈਨਕ੍ਰੀਆਜ ਖਰਾਬ ਹੋ ਜਾਂਦਾ। ਕਹਿੰਦਾ ਫਿਰ ਲੀਵਰ ਨੇ ਲਾਇਆ ਪੈਨਕ੍ਰੀਆਜ ਨੂੰ ਫੋਨ ਪਿੱਤੇ ਤੋਂ ਬਾਅਦ, ਉਹ ਅੱਗੋਂ ਲਾਈ ਬੈਠਾ ਮੌਨ। ਹੁਣ 11 ਵਜੇ ਤਾਂ ਪੈਨਕ੍ਰੀਆਜ ਸੌਂ ਗਿਆ ਕੰਮ ਕਰਕੇ ਆਪਦਾ ਵਿਚਾਰਾ। 2 ਘੰਟੇ ਬਾਅਦ ਕਹਿੰਦਾ ਕੌਣ? ਲੀਵਰ ਕਹਿੰਦਾ ਕਿਉਂ ਨਹੀਂ ਚੱਕਦਾ ਫੋਨ ਮੇਰਾ? ਰਾਤ ਦਾ ਪਿਆ ਵਕਤ ਮੇਰੇ ਤੇ, ਯਾਰ ਤਾਂ ਪਿਆ ਡਾਊਨ ਤੇਰਾ। ਲੀਵਰ ਪੈਨਕ੍ਰੀਆਜ ਨੂੰ ਕਹਿੰਦਾ ਬਾਈ ਬਣ ਕੇ ਮੈਨੂੰ ਪਿੱਤਾ ਵੀ ਜਵਾਬ ਦੇ ਗਿਆ, ਤੂੰ ਮੇਰੇ ਕੰਮ ਆ। ਪੈਨਕ੍ਰੀਆਜ ਕਹਿੰਦਾ ਯਾਰ ਲੀਵਰਾ, ਉਹ ਲੋਕ ਤਾਂ ਖਾਂਦੇ ਪਸ਼ੂਆਂ ਵਾਂਗੂ ਖਾਣੇ, ਬਰਗਰ ਟਿੱਕੀਆਂ ਵਿੱਚ ਮਖਾਣੇ, ਮੇਰੇ ਤਾਂ ਆਪ ਉਲਝੇ ਪਏ ਨੇ ਤਾਣੇ, ਤੈਨੂੰ ਕਿੱਥੋਂ ਭੇਜਾਂ ਹਾਰਮੋਨ ਵੇ, ਖਾਂਦੇ ਦੇਰ ਰਾਤ ਨੂੰ ਖਾਣੇ, ਮੈਨੂੰ ਵੀ ਕਿੱਥੇ ਦਿੰਦੇ ਸੌਣ ਵੇ, ਤਾਂ ਮੈਨੂੰ ਵੀ ਨਹੀਂ ਸੌਣ ਦਿੰਦੇ। ਕਹਿੰਦਾ ਤੂੰ ਆਪਦੀ ਸਹਾਇਤਾ ਕਿਸ ਤੋਂ ਹੋਰ ਮੰਗ। ਲੀਵਰ ਨੇ ਕੱਟਿਆ ਫੋਨ ਝੱਟ ਪੱਟ, ਕਿਡਨੀਆਂ ਦਾ ਨੰਬਰ ਲਿਆ ਨੱਪ, ਆਉਂਦੇ ਮੰਨੂ ਰਾਤ ਨੂੰ ਬੱਤ, ਕਰੋ ਸਹਾਇਤਾ ਭੈਣੇ ਮੇਰੀ ਨੀ, ਦੇ ਗਏ ਪਿੱਤੇ ਪੈਨਕ੍ਰੀਆਜ ਜਵਾਬ, ਸੋਨੂੰ ਮੈਂ ਦੁੱਖ ਸੁਣਾਉਣੇ ਨਹੀਂ। ਕਹਿੰਦਾ ਮੈਨੂੰ ਆਹ ਮਤਲਬ ਕਿ ਜਵਾਬ ਦੇ ਗਏ, 2:30 ਵੱਜ ਗਏ, ਵੀ ਮੈਂ ਤਾਂ ਔਖਾ ਯਾਰ, ਜਿਹੜਾ ਮੇਰਾ ਮਾਲਕ ਆ, ਉਹ ਤਾਂ ਪਸ਼ੂ ਵਾਂਗੂ ਡੱਕੀ ਜਾਂਦਾ, ਉਹਦਾ ਕਦੇ ਪੈਗ ਮਾਰਦਾ ਵਿਆਹ 'ਚ ਫਿਰਦਾ ਵੀ। ਹੁਣ ਲੀਵਰ ਕਿਡਨੀਆਂ ਨੂੰ ਦੁੱਖ ਸੁਣਾਉਂਦਾ, ਕਹਿੰਦਾ ਇਹ ਤਾਂ ਖਾਂਦੇ ਪਸ਼ੂਆਂ ਵਾਂਗੂ ਖਾਣੇ, ਵਿਆਹ ਸ਼ਾਦੀਆਂ ਭੋਗ ਮਕਾਣਾ, ਲੋਕਾਂ ਦਾ ਹਿੱਲਿਆ ਪਿਆ ਟਿਕਾਣਾ, ਮੁਫਤ 'ਚ ਡਿੱਗਦੇ ਫਿਰਦੇ ਨੇ, ਫਿਰ ਲੈਂਦੇ ਆਥਣ ਤੜਕੇ ਕੈਪਸੂਲ, ਚਿੱਤ ਜਦੋਂ ਵੀ ਘਿਰਦੇ ਨੇ। ਕਿਡਨੀਆਂ ਕਹਿੰਦੀਆਂ ਹਾਂ ਵੀਰਾ, ਗੱਲ ਤਾਂ ਤੇਰੀ ਸੱਚ, ਸੁਣ ਲਾ ਮੇਰੇ ਵੀ ਦੁੱਖ ਲੱਗਦੇ ਹੱਥ, ਹੁੰਦੇ ਨਹੀਂ ਜਿੰਨਾ ਚਿਰ ਗੱਲ ਤੱਕ ਲਾਹਣ ਦਾ ਛੱਡਦੇ ਖਹਿੜਾ ਨਹੀਂ, ਝੁਲਸਦੇ ਤਿੰਨ ਚਾਰ ਭਾਂਤੀ ਦਾਰੂ, ਹਾਲ ਵੀ ਮੇਰਾ ਭੈੜਾ ਨਹੀਂ। ਕਿਡਨੀਆਂ ਹੁਣ ਮਤਲਬ ਕਿ ਕਹਿੰਦੀ ਮੇਰਾ ਕੀ ਕੰਮ ਆ? ਕਿਡਨੀਆਂ ਕਹਿੰਦੀਆਂ ਲੀਵਰ ਨੂੰ, ਕਹਿੰਦੀ ਮੇਰਾ ਤੇਰਾ ਕੰਮ ਸਹਾਇਤਾ ਸਹੂਇਤਾ ਨਹੀਂ ਕਰਦੀ। ਕਹਿੰਦੀ ਮੇਰਾ ਕੰਮ ਆ ਤਰਲ ਪਦਾਰਥ ਬਾਹਰ ਮੈਂ ਕੱਢਾਂ। ਕਿਡਨੀ ਦਾ ਕੰਮ ਆ ਜਿਹੜੇ ਤਰਲ ਪਦਾਰਥ ਨੇ ਆਪਣੇ ਅੰਦਰ, ਮਤਲਬ ਕਿ ਪਾਣੀ ਦੀ ਮਾਤਰਾ ਵਾਲੇ, ਉਹਨੂੰ ਬਾਹਰ ਮੈਂ ਕੱਢਾਂ। ਇਹ ਤਾਂ ਖੜ ਕੇ ਮਾਰਦੇ ਪਾਣੀ ਦਾ ਜੱਗਾ, ਵਿੱਚ ਹੀ ਦਾਰੂ ਵਿੱਚ ਹੀ ਡਰੱਗਾਂ, ਕਿੱਥੋਂ ਪੂਣੂ ਲਾਹਣ ਮੈਂ ਖੱਟੇ ਵੇ, ਮੇਰਾ ਤਾਂ ਕੰਮ ਤੇਰੇ ਨਾਲੋਂ ਕੰਮ ਖਰਾਬ, ਮੈਂ ਔਖੀ ਸੌਖੀ ਕੱਟਾਂ ਵੀ। ਹੁਣ ਕਹਿੰਦੀ ਇਹ ਤਾਂ ਖੜ ਕੇ ਪਾਣੀ ਦਾ ਜੱਗ ਮਾਰਦੇ ਨੇ, ਆਪਾਂ ਨੇ ਅਕਸਰ ਸੁਣਿਆ ਵੀ ਖੜ ਕੇ ਪਾਣੀ ਨਾਲ ਕਿਡਨੀਆਂ ਖਰਾਬ ਹੋ ਜਾਂਦੇ ਨੇ। ਵੀ ਮੇਰਾ ਕੰਮ ਆ ਤਰਲ ਪਦਾਰਥ ਬਾਹਰ ਹੀ ਕੱਢਣਾ, ਲੀਵਰ ਨੂੰ ਕਹਿੰਦੀ ਆ।
ਲੀਵਰ ਕਹਿੰਦਾ ਯਾਰ 2:45 ਵੱਜ ਗਏ, ਮੈਂ ਤਾਂ ਔਖਾ ਯਾਰ, ਮੈਥੋਂ ਤਾਂ ਹਾਜ਼ਮ ਨਹੀਂ ਹੁੰਦਾ, ਇਹ ਤਾਂ ਪਤੰਦਰ ਹੋਰ ਮਾਰਦਾ ਮੀਟ ਦਾ ਡੋਂਗਾ ਉੱਠ ਕੇ ਰਾਤ ਨੂੰ। ਕਿਡਨੀਆਂ ਵੀ ਹੱਥ ਖੜਾ ਕਰ ਗਈਆਂ। ਲੀਵਰ ਪੈ ਗਿਆ ਵਿਚਾਰਾ ਸੋਚੀ, ਕਹਿੰਦਾ ਕਿਡਨੀਆਂ ਤਾਂ ਮੇਰੇ ਤੋਂ ਵੀ ਔਖੀ। ਚੱਲ ਕਹਿੰਦਾ ਅੰਤੜੀ ਨੂੰ ਪੁੱਛਦਾ ਜਾਊ, ਦੇਖੀ ਭਤੀਜੀ ਉਹ ਕਿਸੇ ਤਾਂ ਮੇਰੀ ਨਹੀਂ ਦੇਗੀ ਤੇਰੇ ਤੋਂ ਪਹਿਲਾਂ ਜਵਾਬ ਕਿਡਨੀ ਭੂਆ ਤੇਰੀ ਨੇ। ਹੁਣ ਅੰਤੜੀ ਨੂੰ ਫੋਨ ਲਾਤਾ ਉਹਨੇ 4 ਵਜੇ ਤੜਕੀ। ਅੰਤੜੀ ਨੂੰ ਫੋਨ ਲਾਇਆ। ਅੰਤੜੀ ਦਾ ਕੀ ਕੰਮ ਆ? ਜਿਹੜੇ ਛੋਟੀਆਂ ਅੰਤੜੀ ਨੇ ਵੀ ਉਹ ਬਰੀਕ ਖਾਣਾ ਪਚਾਉਂਦੀਆਂ ਨੇ, ਮਤਲਬ ਕਿ ਵੀ ਹਲਕੀ ਹਲਕੀ ਟੱਚ, ਜਿਵੇਂ ਬਰੀਕ ਖਾਣਾ ਹੋ ਗਿਆ। ਕਹਿੰਦਾ ਛੋਟੀਆਂ ਅੰਤੜੀ ਨੇ ਫਰਮਾਇਆ ਕੰਮ ਸਾਡਾ ਖਾਣਾ ਬਰੀਕ ਪਚਾਇਆ। ਕਹਿੰਦਾ ਇਹਨੇ ਵਿੱਚ ਬੱਕਰੇ ਦਾ ਹੱਡ ਫਸਾਇਆ, ਸੋਚ ਤਾਂ ਚੜ੍ਹਨੀ ਪੱਕੀ ਆ, ਤੁਰਨਾ ਪੈ ਜੇ ਕਿਤੇ ਪੈਦਲ ਫਿਰ ਸਾਡੀ ਭਰਦੀ ਵੱਖੀ ਆ। ਅੰਤੜੀਆਂ ਕਹਿੰਦੀਆਂ ਲੀਵਰ ਨੂੰ, ਕਹਿੰਦੀ ਬਈ ਤੇਰੀ ਸਹਾਇਤਾ ਤਾਂ ਅਸੀਂ ਕਰ ਦਿੰਦੀ, ਕਹਿੰਦੀ ਸਾਡਾ ਕੰਮ ਆ ਮਤਲਬ ਕਿ ਖਾਣਾ ਜਿਹੜਾ ਬਰੀਕ ਆ ਉਹਨੂੰ ਪਚਾਉਣਾ। ਕਹਿੰਦੇ ਇਹ ਤਾਂ ਬੱਕਰੇ ਦਾ ਹੱਡ ਖਾਈ ਜਾਂਦਾ, ਕਹਿੰਦੀ ਇਹ ਅਸੀਂ ਕਿੱਥੋਂ ਪਚਾ ਦਾਂਗੇ, ਇਸ ਲਈ ਬਾਈ ਮੇਰੇ ਵੀ ਹੱਥ ਖੜ੍ਹੇ ਨੇ, ਮਤਲਬ ਕਿ ਅੰਤੜੇ ਵੀ ਜਵਾਬ ਦੇ ਗਈਆਂ। ਇਹਨਾਂ ਨੇ ਲੈਣਾ ਕਿਹੜਾ ਲਾਇਸੈਂਸ, ਢਿੱਡ ਤੂੜੀ ਵਾਲਾ ਕੋਠਾ ਦੱਸ, ਸਾਰੇ ਅੰਗਾਂ ਦੀ ਕਰਾਈ ਪਈ ਆ ਬੱਸ ਦੇਗੀ ਮਿਰਚ ਦੀ ਦਾਲ ਨੇ, ਖਾ ਕੇ ਦੁਪਹਿਰੇ ਰੋਟੀਆਂ ਮਾਰਦੇ ਚਾਹ ਦੀਆਂ ਬਾਟੀਆਂ ਚਾਰ ਨੇ। ਅੰਤੜੀ ਕਹਿੰਦੀ ਦੱਸ ਇਹ ਮੇਰਾ ਹਾਲ ਆ, ਕਹਿੰਦੀ ਇਹ ਕਹਿੰਦੇ ਨੇ ਪਚਾ ਅੰਤੜੀਏ, ਫਿਰ ਕਹਿੰਦੇ ਨੇ ਅੰਦਰ ਕੰਮ ਨਹੀਂ ਕਰਦੇ। ਕਹਿੰਦੇ ਲੀਵਰ ਕਹਿੰਦਾ ਹਾਂ ਓਏ। ਲੀਵਰ ਜਦੋਂ ਵਿਚਾਰਾ 5 ਵਜੇ ਔਖਾ ਹੋਇਆ, ਕਹਿੰਦਾ ਯਾਰ ਹਾਂ, ਕਹਿੰਦਾ ਗੱਲ ਤਾਂ ਤੁਹਾਡੀ ਠੀਕ ਆ, ਸਾਰੇ ਅੰਗਾਂ ਨੂੰ ਕਹਿੰਦਾ ਆਪਾਂ ਕਹਿੰਦਾ ਯੂਨੀਅਨ ਇਕੱਠੀ ਕਰੋ, ਆਪਾਂ ਕਰਾਂਗੇ ਕਿੰਨਾ ਕੁ ਚਿਰ ਉਡੀਕਾਂ, ਜੇ ਦੇ ਤਾਂ ਜਵਾਬ ਮਾਰਨਗੇ ਚੀਕਾਂ, ਫਿਰ ਅਸੀਂ ਲੋਟ ਨਹੀਂ ਆਉਣਾ ਓਏ, ਦਾਰੂ ਮੀਟ ਦੀ ਗੱਲ ਸਾਡਾ ਔਖਾ ਹੋਊ ਪਾਣੀ ਪਚਾਉਣਾ ਓਏ। ਬੰਦੇ ਨੂੰ ਕਹਿੰਦਾ ਉਹ। ਤੇ ਫਿਰ ਜਿੰਨੇ ਮਰਜ਼ੀ ਟੀਕੇ ਲਵਾ ਲਈ, ਐਕਸਰੇ ECGਆਂ ਭਾਵੇਂ ਕਰਾ ਲਈ, ਦਿਲ ਨਵਾਂ ਭਾਵੇਂ ਧਰਾ ਲਈ, ਗੱਲ ਪਰ ਉਹ ਨਾ ਰਹਿਣੀ ਵੇ, ਰੋਏਗਾ ਪੱਟਾਂ ਤੇ ਹੱਥ ਮਾਰ ਕੇ, ਗੱਲ ਕੋਈ ਰਾਹ ਨਹੀਂ ਪੈਣੀ ਵੇ। ਲੀਵਰ ਨੇ ਕਹਿਤਾ ਬੰਦੇ ਨੂੰ ਹੁਣ ਸਿੱਧਾ, ਸਾਰੇ ਅੰਗ ਕਹਿੰਦੇ ਨੇ। ਲੀਵਰ ਕਹਿੰਦਾ ਇਹ ਤਾਂ ਛੱਡ ਦੇ ਪੁੱਠੇ ਸਿੱਧੇ ਖਾਣੇ ਜੇ ਤੂੰ ਜ਼ਿੰਦਗੀ ਜਿਉਣੀ ਵੇ, ਅਜੇ ਵੀ ਮੌਕਾ ਖਾਲਾ ਚੱਜ ਦਾ, ਲੰਘੀ ਘੜੀ ਹੱਥ ਨਹੀਂ ਆਉਣੀ ਵੇ, ਅਜੇ ਵੀ ਮੌਕਾ ਖਾਲਾ ਚੱਜ ਦਾ, ਲੰਘੀ ਘੜੀ ਹੱਥ ਨਹੀਂ ਆਉਣੀ ਵੇ। ਇਸ ਲਈ ਸੱਜਣੋ ਜਿਹੜੇ ਸਰੀਰ ਦੇ ਅੰਦਰਲੇ ਅੰਗ ਨੇ, ਲੀਵਰ, ਪਿੱਤਾ, ਕਿਡਨੀਆਂ, ਇਹ ਸੂਖਮ ਅੰਗ ਨੇ। ਮਤਲਬ ਕਿ ਇਹਨਾਂ ਨੂੰ ਜੇ ਆਪਾਂ ਸਹੀ ਰੱਖਾਂਗੇ, ਇਹ ਨਹੀਂ ਹੈਗਾ ਵੀ ਕਦੇ ਪੁੱਠੇ ਸਿੱਧੇ ਖਾਣੇ ਖਾਈ ਜਾਓ ਤੇ ਅੰਦਰ ਅੰਗ ਗੱਲਾਂ ਕਰਦੇ ਨੇ, ਇੱਕ ਦੂਜੇ ਦਾ ਸਾਥ ਛੱਡਦੇ ਨੇ, ਫਿਰ ਬੰਦਾ ਪਛਤਾਉਂਦਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਮੈਸੇਜ ਦਿੱਤਾ ਇੱਕ ਸ਼ਹਿਰੋ ਸ਼ਾਇਰੀ ਚ। ਧੰਨਵਾਦ ਜੀ।